ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ manali leh Ladakh highway ਬੰਦ ਹੋ ਗਿਆ ਹੈ। ਤੁਹਾਨੂੰ ਦੱਸਦੇ ਕਿ ਮਨਾਲੀ ਲੇਹ ਲੱਦਾਖ ਨੂੰ ਜਾਣ ਵਾਲਿਆਂ ਲਈ ਵੱਡੀ ਅਪਡੇਟ ਆ ਰਹੀ ਹੈ, ਜਿੱਥੇ ਮਨਾਲੀ ਤੋਂ ਅੱਗੇ ਜਿਹੜਾ ਲੇਹ ਨੂੰ ਰਾਸਤਾ ਜਾਂਦਾ, ਉੱਥੇ ਹੜ੍ਹ ਆ ਗਿਆ ਹੈ, ਬੱਦਲ ਫਟ ਗਿਆ ਹੈ ਤੇ ਜਿਸ ਦੇ ਨਾਲ ਰਾਸਤਾ ਬੰਦ ਹੋ ਗਿਆ, ਕਿਉਂਕਿ ਵੱਡੇ ਪੱਥਰ ਪੁਲ ਤੇ ਆ ਡਿੱਗੇ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਇਹ ਲਾਹੌਲ ਸਪੀਤੀ ਦੀਆਂ ਨੇ। ਜਦੋਂ ਆਪਾਂ ਮਨਾਲੀ ਤੋਂ ਅਟਲ ਟਨਲ ਨੂੰ ਜਾਂਦੇ ਹਾਂ ਤਾਂ ਰਾਸਤੇ ਦੇ ਵਿੱਚ ਇਹ ਸ਼ਹਿਰ ਆਉਂਦਾ ਹੈ ਪਲਚਨ, ਜਿੱਥੇ ਬੱਦਲ ਫਟਣ ਦੇ ਨਾਲ ਅੰਜਨੀ ਮਹਾਦੇਵ ਡਰੇਨ ਦੇ ਵਿੱਚ ਹੜ੍ਹ ਆ ਗਿਆ ਤੇ ਵੱਡੇ ਪੱਥਰ ਆ ਗਏ ਨੇ। ਵੱਡੇ ਪੱਥਰ ਪੁਲ ਤੇ ਆ ਡਿੱਗੇ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਲਾਈਵ ਤਸਵੀਰਾਂ ਨੇ। ਜਦੋਂ ਆਪਾਂ ਮਨਾਲੀ ਤੋਂ ਲੇਹ ਲੱਦਾਖ ਨੂੰ ਜਾਂਦੇ ਆ, ਅਟਲ ਟਨਲ ਨੂੰ ਜਾਂਦੇ ਆ, ਇਹ ਉਹ ਵਾਲਾ ਰਾਸਤਾ ਆ। ਵੱਡੇ ਪੱਥਰ ਆ ਗਏ ਨੇ ਰੋਡ ਤੇ, ਜਿਸ ਕਰਕੇ ਉੱਥੋਂ ਦੇ ਪ੍ਰਸ਼ਾਸਨ ਨੇ ਫੈਸਲਾ ਲਿਆ ਹੈ, ਜਿਹੜਾ ਲੇਹ ਲੱਦਾਖ ਨੂੰ ਰਾਸਤਾ ਜਾਂਦਾ ਹੈ ਉਹ ਬੰਦ ਕਰ ਦਿੱਤਾ ਹੈ। ਬੱਦਲ ਫਟਣ ਦੇ ਕਾਰਨ ਹੜ੍ਹ ਆ ਗਿਆ ਉਸ ਇਲਾਕੇ ਦੇ ਵਿੱਚ। ਮਹਾਦੇਵ ਨਦੀ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਹੈ। ਤੁਹਾਨੂੰ ਦੱਸਦੇ ਕਿ ਬੱਦਲ ਫਟਣ ਦੇ ਨਾਲ ਇੱਕ ਘਰ ਪਾਣੀ ਦੇ ਵਿੱਚ ਢਹਿ ਗਿਆ, ਪੂਰੀ ਤਰ੍ਹਾਂ ਟੁੱਟ ਗਿਆ, ਪਾਣੀ ਦੇ ਵਿੱਚ ਰੁੜ ਗਿਆ ਘਰ ਤੇ ਇੱਕ ਟਰਾਂਸਫਾਰਮ ਬਿਜਲੀ ਦਾ ਉਹ ਵੀ ਟੁੱਟਿਆ ਦਿਖਾਈ ਦੇ ਰਿਹਾ ਵੀਡੀਓ ਦੇ ਵਿੱਚ, ਤੇ ਜਿਸ ਕਾਰਨ ਹੁਣ ਆਵਾਜਾਈ ਠੱਪ ਹੋ ਗਈ ਹੈ ਪੂਰੀ ਤਰ੍ਹਾਂ। ਬੱਦਲ ਫਟਣ ਦੇ ਨਾਲ ਇੱਕ ਸਾਈਡ ਤੇ ਲੋਕ ਦੂਜੇ ਪਾਸੇ ਫਸੇ ਹੋਏ ਨੇ। ਜਿਹੜੇ ਮਨਾਲੀ ਵੱਲ ਦੇ ਨੇ ਮਨਾਲੀ ਵੱਲ ਦੇ ਰਹਿ ਗਏ ਨੇ, ਜਿਹੜੇ ਸੀਸੂ ਲਾਹੌਲ ਸਪੀਤੀ ਵੱਲ ਨੇ ਉਹ ਉੱਧਰ ਫਸੇ ਹੋਏ ਨੇ। ਤੇ ਮੌਕੇ ਤੇ ਪ੍ਰਸ਼ਾਸਨ ਪਹੁੰਚ ਗਿਆ ਹੈ ਤੇ ਉਹਨਾਂ ਦੇ ਵੱਲੋਂ ਹੁਣ ਪੱਥਰ ਹਟਾਏ ਜਾ ਰਹੇ ਨੇ ਪੁਲ ਤੋਂ, ਤਾਂ ਕਿ ਰਾਸਤਾ ਕਲੀਅਰ ਹੋ ਸਕੇ, ਆਵਾਜਾਈ ਦੁਬਾਰਾ ਚੱਲ ਸਕੇ। ਰੋਹਤਾਂਗ ਪਾਸ ਤੱਕ ਵੀ ਪ੍ਰਸ਼ਾਸਨ ਨੇ ਪੂਰੀ ਤਰ੍ਹਾਂ ਰੋਕ ਲਗਾ ਦਿੱਤੀ ਹੈ, ਰਾਸਤਾ ਬੰਦ ਕਰ ਦਿੱਤਾ ਹੈ। ਉਹ ਵਾਲਾ ਰੋਹਤਾਂਗ ਪਾਸ ਜਾਣ ਦੇ ਲਈ ਜਿਹੜੇ ਲੋਕ ਜਾਂਦੇ ਸੀ ਉਹ ਰਾਸਤਾ ਵੀ ਹੁਣ ਬੰਦ ਕਰ ਦਿੱਤਾ ਹੈ ਪ੍ਰਸ਼ਾਸਨ ਦੇ ਵੱਲੋਂ। ਤੇ ਉਹਨਾਂ ਨੇ ਜਿਹੜੇ ਲੋਕ ਘੁੰਮਣ ਆਏ ਨੇ ਮਨਾਲੀ ਵੱਲ, ਅਟਲ ਟਨਲ ਵੱਲ, ਉਹਨਾਂ ਨੂੰ ਸਲਾਹ ਦਿੱਤੀ ਹੈ ਕਿ ਸਾਵਧਾਨ ਰਹੋ ਕਿ ਭਾਰੀ ਮੀਂਹ ਪੈ ਰਿਹਾ, ਉਸ ਦੇ ਨਾਲ ਕੋਈ ਵੱਡਾ ਹਾਦਸਾ ਹੋ ਸਕਦਾ ਹੈ, ਜਾਨੀ ਨੁਕਸਾਨ ਹੋ ਸਕਦਾ ਹੈ, ਜਿਵੇਂ ਬੱਦਲ ਫਟਣ ਦੇ ਨਾਲ ਇੱਕਦਮ ਹੜ੍ਹ ਆ ਗਿਆ।